ਦੋਸਤੋ, ਆ ਆਪਾਂ ਗੰਢੇ ਲਾਇਆ, ਵੇਖੋ ਕਿਲੋ ਡੇਢ ਡੇਢ ਕਿਲੋ ਦਾ ਇੱਕ ਗੰਢਾ ਜੀ, ਵੇਖੋ ਕਰਾਂ।
ਲਾਡੀ ਦਾ ਨਾਂ।
ਇਹ ਵੀਰ ਸਾਡਾ ਹੈ।
ਅੱਧਾ ਕਿੱਲੋ ਤੋਂ ਉੱਪਰ, ਅੱਧਾ ਕਿੱਲੋ ਤੋਂ ਉੱਪਰ ਗੰਢਾ ਯਾਰ, ਅੱਧਾ ਕਿੱਲੋ ਤੋਂ ਉੱਪਰ ਗੰਢਾ ਜੀ।
ਐ ਵੇਖ ਕੇ ਤੇ ਆਨੰਦ ਆਉਂਦੇ ਕਿ ਨਹੀਂ?
ਹਾਂਜੀ ਹਾਂਜੀ, ਇਹ ਮਿਹਨਤ ਕੀਤੀ ਦਾ ਫਲ ਆ ਜੀ, ਮਿਹਨਤ ਕੀਤੀ।
ਭੁੱਖ ਲੱਗਦੀ ਹੈ ਕਿ ਲੱਥਦੀ ਆ? ਮਿਹਨਤ ਕੀਤੀ ਦਾ ਫਲ ਆ। ਆ ਮੈਂ ਨਾ ਕਿਲੋ ਤੋਂ ਵੀ ਤਾਂ ਨਾ।
ਬਹੁਤ ਅੱਧਾ ਕਿੱਲੋ ਦਾ ਗੰਢਾ ਜੀ।
ਲਾਡੀ, ਆ ਕਿੱਥੋਂ ਬੀਜ ਲਿਆਇਆ ਗੁਰੂਆ ਗੰਢਿਆਂ ਦਾ?
ਇਹ ਬੀਜ ਦੇ ਇੱਥੇ ਉਹਨੇ ਨਿੱਕੇ ਛੋਟੇ ਨੇ ਲਿਆਂਦਾ ਆਪਣੇ ਨੇ ਇੱਥੋਂ, ਅਹ, ਪਨੀਰੀ ਲਿਆਂਦੀ ਹਾਈਬ੍ਰਿਡ, ਪਤਾ ਨਹੀਂ ਕਿੱਥੋਂ ਲਿਆਂਦੀ ਆ।
ਅੱਧਾ ਅੱਧਾ ਕਿਲੋ, ਅੱਧਾ ਅੱਧਾ ਕਿਲੋ ਤੋਂ ਗੰਢਾ ਜ਼ਿਆਦਾ ਜੀ।
ਬੜਾ ਟੌਪ ਦਾ ਗੰਢਾ, ਬੜੀ ਮਿਹਨਤ, ਇਹ ਮਿਹਨਤ ਬੋਲਦੀ ਐ।
ਹਾਂਜੀ ਹਾਂਜੀ।
ਕੀਤੀ ਮਿਹਨਤ।
ਫੌਜੀ ਸਾਹਿਬ,
ਹਾਂ,
ਵਾਹ ਜੀ ਵਾਹ।
ਇਹ ਫੌਜੀ ਸਾਹਿਬ ਨੇ ਲਿਆਂਦਾ ਬੀਜ,
ਸਾਨੂੰ ਤਾਂ
ਇਹ ਦਰਿਆ ਦੇ ਕੰਢੇ ਤੇ ਲਾਏ, ਦਰਿਆ ਦੇ ਬਿਲਕੁਲ ਕੰਢੇ ਤੇ।
ਅੱਧਾ ਅੱਧਾ ਕਿਲੋ ਤੋਂ ਗੰਢਾ ਜ਼ਿਆਦਾ ਏ।
ਅੱਛਾ ਜੀ, ਦਰਿਆ ਤੋਂ।
ਹਾਂ, ਦਰਿਆ ਤੋਂ।
ਵਾਹ ਜੀ ਵਾਹ, ਦਰਿਆ ਕਿਲੋ ਤੋਂ ਉੱਪਰ ਹੀ ਗੰਢਾ ਹੋਣਾ ਏ।
ਹਾਂ ਹਾਂ, ਬਸ ਇੱਕ ਕਿੱਲੋ।
ਲਾ ਲਓ ਇੱਕ ਇੱਕ ਕਿਲੋ ਤੇ ਵੇਚਦੇ ਜੇ?
ਹਾਂ ਹਾਂ ਹਾਂ, ਵੇਚਦੇ ਵੇਚਦੇ ਜੀ।
ਵਾਹ ਜੀ ਵਾਹ। ਤੇ ਫੋਨ ਨੰਬਰ ਦੱਸ ਦਿਓ ਜੇ ਕਿਸੇ ਵੀਰ ਦਾ, ਕਰਾ ਚੁਕਾ ਦਈਏ ਮਿੰਟੋ ਮਿੰਟ।
ਫੋਨ ਨੰਬਰ ਅਠਾਨਵੇਂ ਸੱਤ ਸਤਾਹਠ ਅਠਾਈ ਹਜ਼ਾਰ ਤਿਹੱਤਰ।
ਹਾਂਜੀ, ਇਹ ਵੀਰ ਦਾ ਨੰਬਰ ਆ ਦੋਸਤੋ। ਇਹ ਗੰਢਾ ਤੁਸੀਂ ਵੇਖ ਸਕਦੇ ਆ ਬਾਈ ਜੀ ਮਿਹਨਤ ਕੀਤੀ ਆ ਤੇ ਲਾਇਆ ਵੀ ਦਰਿਆਈ ਇਲਾਕੇ ਦੇ ਵਿੱਚ ਆ, ਕਿਉਂਕਿ ਇੱਕ ਤਾਂ ਪੇ ਪੈਲੀਆਂ ਹੁੰਦੀਆਂ ਨਾ, ਪਾ ਦਿੰਦੇ ਮਾਝਾ, ਮਾਝੇ ਦੀਆਂ ਬੜੀਆਂ ਜ਼ੋਰ ਵਾਲੀਆਂ ਜ਼ਮੀਨਾਂ, ਪਰ ਵੇਖੋ ਜਿਹੜਾ ਦਰਿਆਈ ਏਰੀਆ ਤੇ ਉੱਥੇ ਵੀ ਮਿਹਨਤ ਇਸ ਵੀਰ ਨੇ ਕੀਤੀ ਆ, ਲਾਡੀ ਵੀਰ ਨੇ। ਤੇ ਬੀ ਆਂਦਾ ਛੋਟੇ ਵੀਰ ਨੇ ਇਹ ਲੈ ਕੇ ਆਂਦਾ ਤੇ ਬੀ ਆ ਹਾਈਬ੍ਰਿਡ। ਹਰ ਇੱਕ ਗੰਢਾ ਬਾਈ ਜੀ ਇੱਕ ਇੱਕ ਕਿੱਲੋ ਤੋਂ ਪਲੱਸ ਹੀ ਹੋ ਸਕਦਾ ਜੀ, ਘੱਟ ਕੋਈ ਨਹੀਂ ਹੈ ਜੀ। ਤੇ ਇਹਨੂੰ ਆਂਦੇ ਆ ਜੀ ਮਿਹਨਤ ਕੀਤੀ ਲੱਗਦੀ ਆ ਮੁੰਡੇ ਨੇ, ਹਨਾ? ਤੇ ਕੀ ਕਹੋਗੇ ਕਮੈਂਟਾਂ ਦੇ ਵਿੱਚ ਬਾਈ ਜੀ? ਜੇ ਕਿਤੇ ਹੋਰ ਵੀ ਇਸ ਤਰ੍ਹਾਂ ਦਾ ਪਿਆਜ਼ ਆ ਤਾਂ ਜਰੂਰ ਵੀਡੀਓ ਟੈਗ ਕਰੋ ਆਪਣੇ ਨਾਲ ਜੀ। ਧੰਨਵਾਦ ਦੋਸਤੋ।